ਸਾਧ ਸੰਗਤ ਜੀ, ਸਾਡੇ ਤੇ ਇਲਜ਼ਾਮ, ਸਾਨੂੰ ਹੀ ਮਾਰਿਆ ਤੇ ਸਾਡੇ ਤੇ ਇਲਜ਼ਾਮ, ਸਾਨੂੰ ਹੀ ਮਾਰਿਆ, ਸਾਡੇ ਤੇ ਇਲਜ਼ਾਮ। ਸਫਾਈਆਂ ਵੀ ਅਸੀਂ ਦੇ ਫਿਰਦੇ ਹਾਂ, ਮਾਰ ਵੀ ਅਸੀਂ ਖਾਧੀ ਹੈ। ਬਿਰਤਾਂਤ ਦੀ ਜੰਗ, ਥੋੜਾ ਜਿਹਾ ਮੈਂ ਬੇਨਤੀ ਕਰਨ ਲੱਗਾ, ਧਿਆਨ ਦਿਓ। ਅਸਲ ਵਿੱਚ ਜੇ ਇਸ ਲੜਾਈ ਦੇ ਮੁੱਢ ਵੱਲ ਜਾਈਏ ਨਾ, ਤੇ ਬਹੁਤ ਸੱਜਣ ਨੇ ਜਿਹੜੇ ਇਸ ਜੰਗ ਦਾ ਜਿਹੜਾ ਮੁੱਢ ਹੈ ਉਹ ਸਾਧ ਸੰਗਤ ਜੀ ਇੰਦਰਾ ਗਾਂਧੀ ਜਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਤੋਂ ਜਦੋਂ ਉਹ ਜ਼ਿੰਮੇਵਾਰੀ ਵਾਲੇ ਅਹੁਦਿਆਂ ਤੇ ਆਏ ਉਦੋਂ ਸ਼ੁਰੂ ਕਰ ਲੈਂਦੇ। ਬਹੁਤ ਸਾਰੇ ਲੋਕ ਇਹਨੂੰ ਪਿੱਛੇ ਲੈ ਜਾਂਦੇ 1947 ਤੱਕ, ਬਹੁਤ ਸਾਰੇ ਲੋਕ ਇਹਦੋਂ ਪਿੱਛੇ। ਤੇ ਸਾਧ ਸੰਗਤ ਜੀ, ਜੇ ਹੋਰ ਪਿੱਛੇ ਜਾਈਏ, ਇਹਦਾ ਅਸਲ ਮੁੱਢ ਉੱਥੋਂ ਸ਼ੁਰੂ ਹੋ ਜਾਂਦਾ ਹੈ ਕਿ ਜਿੱਦਣ ਬ੍ਰਾਹਮਣ ਨੇ ਆ ਕੇ ਗੁਰੂ ਨਾਨਕ ਦੇਵ ਜੀ ਨੂੰ ਜਨੇਊ ਪਹਿਨਾਉਣਾ ਚਾਹਿਆ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਨੇਊ ਪਹਿਨਣ ਤੋਂ ਇਨਕਾਰ ਕਰ ਦਿੱਤਾ। ਅਸਲ ਜੰਗ ਦਾ ਮੁੱਢ ਇੱਥੇ ਜਾ ਕੇ ਵੱਜਦਾ, ਉਹ ਅੱਜ ਵੀ ਚੱਲਦਾ ਪਿਆ। ਸਾਰੀ ਗੜਬੜ ਇੱਥੇ ਹੀ ਹੈ ਕਿ ਬ੍ਰਾਹਮਣ ਕਹਿੰਦਾ ਨਾਨਕ ਜੀ ਜਨੇਊ ਪਹਿਨ ਲਓ। ਮਹਾਰਾਜ ਜੀ ਕਹਿੰਦੇ ਨੇ ਕਿਉਂ? ਉਹ ਕਹਿੰਦਾ ਧਰਮ ਵਿੱਚ ਪ੍ਰਵੇਸ਼ ਹੋਵੇਗਾ। ਤੇ ਮੇਰੇ ਹਜ਼ੂਰ ਉੱਤੇ ਕੁਝ ਸਵਾਲ ਕਰਦੇ ਨੇ। ਕੁਝ ਸਵਾਲਾਂ ਦਾ ਜ਼ਿਕਰ ਗੁਰਬਾਣੀ ਵਿੱਚ ਆਇਆ ਹੈ ਤੇ ਕੁਝ ਦਾ ਜ਼ਿਕਰ ਇਤਿਹਾਸ ਵਿੱਚ ਵੀ ਆਇਆ। ਜਦੋਂ ਮਹਾਰਾਜ ਗੁਰੂ ਨਾਨਕ ਦੇਵ ਜੀ ਨੇ ਪੁੱਛਿਆ ਕਿ ਪੰਡਿਤ ਜੀ, ਆ ਮੇਰੀ ਵੱਡੀ ਭੈਣ ਨੇ ਜਨੇਊ ਕਿਉਂ ਨਹੀਂ ਪਾਇਆ? ਕਹਿਣ ਲੱਗੇ ਔਰਤ ਜਾਤ ਜਨੇਊ ਪਾਉਣ ਦਾ ਅਧਿਕਾਰ ਨਹੀਂ ਰੱਖਦੀ, ਇਸਤਰੀ ਜਨੇਊ ਨਹੀਂ ਪਾ ਸਕਦੀ। ਫਿਰ ਆਖਿਆ ਆ ਸਾਡੇ ਘਰ ਦਾ ਸੇਵਾਦਾਰ ਹੈ, ਇਹ ਤੇ ਔਰਤ ਨਹੀਂ, ਇਹ ਤਾਂ ਮਰਦ ਹੈ, ਇਹਨੇ ਕਿਉਂ ਨਹੀਂ ਜਨੇਊ ਪਾਇਆ? ਆਖਣ ਲੱਗੇ ਕਿਉਂਕਿ ਸ਼ੂਦਰ ਹੈ ਤੇ ਸ਼ੂਦਰ ਨੂੰ ਜਨੇਊ ਪਾਉਣ ਦਾ ਕੋਈ ਅਧਿਕਾਰ ਨਹੀਂ। ਸੱਚੇ ਪਾਤਸ਼ਾਹ ਜੀ ਨੇ ਫਰਮਾਇਆ ਕਿ ਪੰਡਿਤ ਜੀ, ਫੇਰ ਤੇ ਤੇਰਾ ਇਹ ਜੰਝੂ ਝੂਠਾ ਹੈ, ਫੇਰ ਤੇ ਤੇਰਾ ਜੰਝੂ ਔਰਤ ਨੂੰ ਜਨੇਊ ਪਾਉਣ ਦਾ ਅਧਿਕਾਰ ਨਹੀਂ, ਸ਼ੂਦਰ ਨੂੰ ਜਨੇਊ ਪਾਉਣ ਦਾ ਅਧਿਕਾਰ ਨਹੀਂ, ਬ੍ਰਾਹਮਣ ਦਾ ਜਨੇਊ ਵੱਖਰਾ, ਖੱਤਰੀ ਦਾ ਵੱਖਰਾ, ਵੈਸ਼ ਦਾ ਵੱਖਰਾ। ਇਹ ਜਨੇਊ ਅਸੀਂ ਨਹੀਂ ਪਹਿਨਣਾ, ਕਿਉਂਕਿ ਇਹ ਜਨੇਊ, ਇਹ ਤੇਰਾ ਜੰਝੂ ਮਾਨਵਤਾ ਦੇ ਵਿੱਚ ਵੰਡੀ ਪਾਉਂਦਾ ਹੈ, ਇਹ ਵੰਡਦਾ ਹੈ, ਔਰਤ ਨੀਵੀਂ ਹੈ, ਮਰਦ ਉੱਚਾ ਹੈ, ਇਹ ਵੰਡਦਾ ਹੈ, ਸ਼ੂਦਰ ਨੀਵਾਂ ਹੈ, ਬ੍ਰਾਹਮਣ ਉੱਚਾ ਹੈ, ਫਿਰ ਖੱਤਰੀ ਹੈ, ਫਿਰ ਵੈਸ਼ ਹੈ, ਤੇਰਾ ਜਨੇਊ ਵੰਡੀਆਂ ਪਾਉਣ ਵਾਲਾ ਹੈ, ਇਸ ਲਈ ਹੈ ਪੰਡਿਤ ਜੀ ਇਹ ਜਨੇਊ ਅਸੀਂ ਨਹੀਂ ਪਹਿਨਣਾ। ਹਾਂ, ਜੇ ਤੇਰੇ ਕੋਲ ਸੱਚਾ ਜਨੇਊ ਹੈ ਤੇ ਸਾਨੂੰ ਪਹਿਨਾ ਦੇ। ਉਹ ਜਨੇਊ ਕਿਹੜਾ? ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਟ। ਉਸੇ ਦਿਨ ਤੋਂ ਹੀ ਜਦੋਂ ਗੁਰੂ ਨਾਨਕ ਦੇਵ ਜੀ ਨੇ ਵੇਈਂ ਦੇ ਕੰਢੇ ਤੇ ਜਾ ਕੇ ਹੋਕਾ ਦਿੱਤਾ ਸੀ, ਨਾ ਕੋ ਹਿੰਦੂ ਨਾ ਮੁਸਲਮਾਨ, ਜੰਗ ਦਾ ਮੁੱਢ ਉਦਣ ਹੀ ਬੱਝ ਗਿਆ ਸੀ। ਜਦੋਂ ਮੇਰੇ ਹਜ਼ੂਰ ਨੇ ਕਰਤਾਰਪੁਰ ਸਾਹਿਬ ਸਥਾਪਿਤ ਕੀਤਾ, ਇੱਕ ਵੱਖਰਾ ਧਰਮ ਸਥਾਨ, ਇੱਕ ਵੱਖਰੀ ਪਰੰਪਰਾ, ਇਹ ਮੁੱਢ ਉਦਣ ਹੀ ਬੱਝ ਗਿਆ ਸੀ। ਇਹ ਲੜਾਈ ਪਹਿਲਾਂ ਜਿਹੜੀ ਹੈ ਵਿਚਾਰਾਂ ਦੀ ਹੁੰਦੀ ਰਹੀ, ਪੰਡਤਾਂ ਦੇ ਨਾਲ ਗਿਆਨ ਗੋਸ਼ਟੀ ਹੋਈ। ਇਸੇ ਤਰ੍ਹਾਂ ਜਿਹੜੇ ਸਿੱਧ ਨੇ, ਨਾਥ ਨੇ, ਜੋਗੀ ਨੇ, ਉਹਨਾਂ ਦੇ ਨਾਲ ਗਿਆਨ ਗੋਸ਼ਟੀ ਹੋਈ। ਫਿਰ ਮੇਰੇ ਹਜ਼ੂਰ ਦਾ ਮੌਲਾਨਿਆਂ ਦੇ ਨਾਲ ਵੀ ਜਿਹੜਾ ਹੈ ਮੁਜ਼ਾਹਰਾ ਹੋਇਆ, ਮੁਨਾਜ਼ਰਾ ਹੋਇਆ। ਇਸੇ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਸਾਰੇ ਜਗਤ ਦੇ ਵਿੱਚ ਆਪਣਾ ਨਿਸ਼ਾਨ ਲਹਿਰਾ ਕੇ ਆਪਣਾ ਪੰਥ ਸਥਾਪਿਤ ਕੀਤਾ, ਜਿਹਨੂੰ ਭਾਈ ਗੁਰਦਾਸ ਜੀ ਕਹਿੰਦੇ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਮੂਲ ਗੱਲ ਇਹ ਹੈ, ਗੁਰੂ ਨਾਨਕ ਦਾ ਮੂਲ ਪੰਥ ਚੁੱਭਦਾ, ਨਿਰਮਲ ਪੰਥ ਚੁੱਭਦਾ। ਜਿਹੜਾ ਗੁਰੂ ਨਾਨਕ ਨੇ ਗੁਰਮਤਿ ਗਾਟੀ ਰਾਹ ਚਲਾਇਆ ਉਹ ਚੁੱਭਦਾ। ਧੰਨ ਗੁਰੂ ਅਮਰਦਾਸ ਜੀ ਦੇ ਵੇਲੇ ਵੀ ਕਿਹਾ ਗਿਆ, ਇਹਨਾਂ ਨੇ ਸਾਡੇ ਧਰਮ ਨੂੰ ਵਿਗਾੜ ਦਿੱਤਾ ਹੈ, ਇਹਨਾਂ ਦੀ ਜਿਹੜੀ ਭਾਖਾ ਹੈ ਇਹਦੇ ਵਿੱਚ ਬਾਣੀ ਉਚਾਰ ਕੇ ਸੰਸਕ੍ਰਿਤ ਦਾ ਅਪਮਾਨ ਕੀਤਾ ਹੈ। ਗੁਰੂ ਅਰਜਨ ਦੇਵ ਜੀ ਦੇ ਵੇਲੇ ਵੀ ਚੁਗਲੀਆਂ ਕੀਤੀਆਂ ਗਈਆਂ। ਸਾਧ ਸੰਗਤ ਜੀ, ਲਗਾਤਾਰ ਇਹ ਚੱਲਦਾ ਰਿਹਾ ਤੇ ਗੁਰੂ ਕਲਗੀਧਰ ਜੀ ਦੇ ਪਾਤਸ਼ਾਹ ਜੀ ਦੇ ਵੇਲੇ ਵੀ ਉਹਨਾਂ ਲੋਕਾਂ ਨੇ ਇਹ ਯਤਨ ਕੀਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਆਖਿਆ, ਅਸੀਂ ਵੀ ਅੰਮ੍ਰਿਤ ਛਕ ਲੈਂਦੇ ਹਾਂ, ਅਸੀਂ ਵੀ ਤੁਹਾਡੇ ਸਿੱਖ ਬਣ ਜਾਂਦੇ ਹਾਂ, ਸਾਡੀ ਇੱਕ ਸ਼ਰਤ ਮੰਨ ਲਓ। ਸ਼ਰਤ ਕਿਹੜੀ ਹੈ? ਕਹਿਣ ਲੱਗੇ ਜੀ, ਵਰਨ ਵਿਵਸਥਾ ਨੂੰ ਲਾਗੂ ਕਰ ਦਿਓ ਖਾਲਸੇ ਦੇ ਵਿੱਚ, ਜਾਤ ਪਾਤ ਦਾ ਸਿਸਟਮ ਜਿਹੜਾ ਹੈ ਇਹ ਲਾਗੂ ਕਰ ਦਿਓ ਖਾਲਸੇ ਦੇ ਵਿੱਚ। ਬ੍ਰਾਹਮਣ ਦੇ ਕੋਲ ਜ਼ਿਆਦੇ ਅਧਿਕਾਰ ਹੋਣ, ਉਹ ਤਾਬਿਆ ਪਵੇ, ਉਹ ਅਰਦਾਸ ਕਰੇ, ਉਹ ਬਾਣੀ ਪੜ੍ਹੇ, ਉਹ ਕਥਾ ਕਰੇ, ਉਹ ਕੀਰਤਨ ਕਰੇ। 3 ਫੁੱਟੀ ਕਿਰਪਾਨ ਦਾ ਅਧਿਕਾਰ ਕੇਵਲ ਛਤਰੀ ਦੇ ਕੋਲ ਹੋਵੇ। ਇਸੇ ਪ੍ਰਕਾਰ ਵੈਸ਼ ਤੇ ਫਿਰ ਸ਼ੂਦਰ, ਉਹ ਕਰਮਵਾਰ ਇੱਕ ਨੂੰ ਤਾਂ ਪਿੱਛੇ ਬਿਠਾਓ ਤੇ ਇੱਕ ਨੂੰ ਬਾਹਰ ਬਿਠਾ ਦਿਓ। ਸਤਿਗੁਰੂ ਕਲਗੀ ਉੱਤੇ ਜਿਹੜਾ ਬਚਨ ਕਿਹਾ ਸੀ ਨਾ ਦੇ ਹੁੰਦੇ ਆ, ਮੇਰੇ ਹਜ਼ੂਰ ਨੇ ਆਖਿਆ, ਨਾਮ ਗਰੀਬ ਨਿਵਾਜ ਹੈ ਜਗ ਮੇ ਪ੍ਰਸਿੱਧ ਅਪਾਰਾ, ਜਗ ਮੈਂ ਇਹ ਸਫਲਾ ਹੈ, ਲਘੂ ਜਾਤ ਕੋ ਬੜਪਨ ਹੈ, ਜਿਨ ਕੀ ਵਰਨ ਜਾਤ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਇਨਹੀ ਕੋ।